ਪਰੇ ਕਰ।
ਓਏ ਕਿਉਂ ਤੰਗ ਕਰੀ ਜਾਂਦਾ ਬੁੜੇ?
ਐ ਹੁਣ ਕਿੰਨਾ ਕਿੰਨਾ ਚਿਰ ਲਕੋ ਲੇਗਾ ਤੂੰ ਇਹਨੂੰ, ਹੈਂ?
ਡਾਈ ਲਵਾਈ ਆ ਫਿਰ
ਮੀਂਹ ਯਾਰ ਭੈਣ ਦਾ ਹੁਣ ਫੇਰ ਆ ਗਿਆ।
ਇਹ ਤਾਂ ਹੋਰ ਆਉਣ ਦੀ ਵਿਸਵਾ ਬਟਨ ਕਿਹੜਾ ਹੋਣਾ।
ਉਧਰੋਂ ਇਹ ਕਹਿੰਦਾ ਕੰਮ ਨਹੀਂ, ਉਧਰੋਂ ਇਹ ਕਹਿੰਦਾ ਕੰਮ ਨਹੀਂ ਚੱਲਦਾ। ਮੈਂ ਕੰਮ ਮੀਂਹ ਚ ਹੁਣ ਕੀ ਚੱਲੂਗਾ?
ਸਾਰੇ ਠੱਪ।
ਹੋਰ ਯਾਰ।
ਹੋਰ ਬਾਈ, ਕੀ ਹਾਲ?
ਠੀਕ ਆ ਬਾਈ।
ਹੋਰ ਠੀਕ ਹੋ?
ਠੀਕ ਹੈ, ਵਧੀਆ।
ਤੇਰੇ ਵਾਲੇ ਪਿਓ ਨੇ ਚੰਗੀ ਕੀਤੀ ਓਏ।
ਕੀ ਗੱਲ ਹੋ ਗਈ?
ਜੈਲੀ ਦੇ ਸੀਰੀ ਨੂੰ ਪਹਿਲਾਂ ਤਾਂ ਜਲ ਜੀਰਾ ਪਿਆ ਤਾ।
ਅੱਛਾ।
ਹੁਣ ਉਹ ਸਪਰੇਅ ਪੀ ਗਿਆ।
ਉਹ ਤਾਂ ਭੁਲੇਖੇ ਨਾਲ ਪਾਣੀ ਪੀ ਗਿਆ ਬਾਈ ਯਾਰ, ਉਹ ਹੁਣ ਕੀ ਕਰ ਸਕਦੇ ਆ।
ਭੁਲੇਖੇ ਨਾਲ ਤੁਸੀਂ ਸਾਰ ਤਾਂ ਲਓ।
ਸਾਰ ਤਾਂ ਲਾਓ ਤੁਸੀਂ ਉਹਦੇ।
ਉਹ ਤਾਂ ਫਿਰ ਦਾਖਲ ਕਰਾਇਆ ਹੋਇਆਗਾ।
ਪਾਈ ਵੀ ਆ।
ਨਾ, ਉਹ ਵੀਡੀਓ ਤਾਂ ਮੈਂ ਦੇਖ ਲਈ ਸੀ। ਉਹ ਗੱਲ ਕਰ ਉੱਥੇ ਹੀ ਆ ਮੇਰਾ ਪਿਓ ਅਕੇਲਾ ਤੇ ਉਹ ਦਵਾਈ ਦਵਾਈ ਆ ਇਹਨਾਂ ਨੂੰ।
ਯਾਰ ਦਵਾਈ ਦਾ ਦਵਾਓ ਯਾਰ।
ਹੋਰ।
ਇੱਕ ਭੈਣ ਦਾ ਮੀਂਹ ਪੈ ਜਾਂਦੇ ਨੇ, ਪੈਸੇ ਦਾ ਕੋਈ ਹੱਲ ਨਹੀਂ ਹੈਗਾ।
ਨਾ, ਦਵਾਈ ਦਵਾਉਣੇ ਆ ਉਹਨੂੰ।
ਨਾਲੇ ਫਸਲਾਂ ਭੈਣ ਦਾ ਬਰਬਾਦ ਹੋਈ ਜਾਂਦੀਆਂ।
ਵੀ ਉਹ ਸੀਰੀ ਸਪਰੇਅ ਪੀ ਗਿਆ। ਮੇਰਾ ਪਿਓ ਪਤਾ ਨੀ ਕਿੱਥੇ ਭੈਣ ਦੀ ਡਾਂਗ, ਪਤਾ ਨੀ ਕਿੱਥੇ ਫਿਰਦਾ ਰਹਿੰਦਾ ਕਿੱਥੇ ਨਾ। ਜਾ ਕੇ ਸਾਰ ਲੈਣੇ ਉਹਦੀ, ਪੁੱਛਦਾ ਕਿੱਥੇ ਆ ਕਿੱਥੇ ਨਾ।
ਆਹਾ।
ਚੱਲ ਕਿੱਧਰ ਮਰਵਾਤਾ ਹੋਏ।
ਕੁੜੀ ਜਾਵਾ, ਮੀਂਹ ਬੜਾ ਆ ਗਿਆ ਯਾਰ। ਦੇਖ, ਮੈਨੂੰ ਤਾਂ ਜਵਾਕ ਜੇ ਵੀ ਗਾਲਾਂ ਦੇਣਗੀਆਂ, ਤੂੰ ਮਾੜਾ ਜਿਹਾ ਕਹੇ ਦੀ ਚੰਗਾ। ਆਹ ਡਾਈ ਜੀ ਕਰਾ ਲੈ।
ਕਹਿਦਾ ਨਹੀਂ ਹੁੰਦਾ।
ਹੋਰ ਉਹ ਲੜੂ ਕੰਜਰ ਦਾ।
ਕਹਿੰਦੇ ਕਿ ਰਾਸਤਾ
ਆਪਣੇ ਪੁੱਛ ਲੈ ਫੋਨ ਫਾਨ ਲਾ ਕੇ ਝੋਨੇ ਝਾਨੇ ਦਾ ਕੀ ਬਣਾ, ਕੋਈ ਡੁੱਬ ਜਾਣਾ। ਆ ਕਿਹਦਾ ਆ ਗਿਆ?
ਪੁੱਛ ਕਰੋ ਨਾ ਹੋਏ।
ਜਵਾਕ ਜੇ ਦਾ ਓਏ। ਹਾਂ ਪੁੱਤ।
ਉਹ ਬਾਪੂ ਕਿੱਥੇ ਮਰਿਆ?
ਹੈਲੋ।
ਉਹ ਕਿੱਥੇ ਗਿਆ ਹੋਇਆ ਬਾਪੂ?
ਉਹ ਭਾਈ ਆਵਾਜ਼ ਨਹੀਂ ਆਉਂਦੀ।
ਬਾਜ ਤੈਨੂੰ ਆਪੇ ਨਹੀਂ ਆਉਣੀ, ਹੁਣ ਕਿੱਥੇ ਗਿਆ ਵਾਲਾ ਮੈਨੂੰ ਐਂ ਦੱਸ।
ਹੈਗੀ।
ਘੱਟ।
ਓਹੋ ਹੋ।
ਦੂਰ ਆ।
ਚਿੱਬ ਕੱਢਤੇ ਹੈ।
ਹਾਂ।
ਬੜਾ ਮੀਂਹ ਸਿੱਟਿਆ।
ਦੂਰ ਦਾ ਕਰਕੇ ਨਹੀਂ ਨਾ ਆਉਂਦੀ ਬਾਜ਼।
ਉਹ ਬਾਪੂ ਕਿੱਥੇ ਮਰਿਆ?
ਉਹ ਮੈਂ ਤਾਂ ਯਾਰ ਮੈੜੀ ਲੈ ਕੇ ਸੀ ਯਾਰ, ਮੈਨੂੰ ਤਾਂ ਜਵਾਕ ਜੇ।
ਮੈੜੀ ਕੀ ਬੈਂਗਣ ਫੜਨ ਗਿਆਗਾ?
ਉਹ ਮੈਂ ਤਾਂ ਝਨੀਰ ਜਾਂਦਾ ਸੀ, ਇਹ ਕਹਿੰਦੇ ਮੈੜੀ ਵਗ ਚੱਲਦੇ ਆ, ਮੈਨੂੰ ਮੈੜੀ ਲੈ ਗਏ।
ਓਏ ਇੱਧਰ ਦਾ ਕੰਮ ਹੋਰ ਹੀ ਹੋ ਗਿਆ।
ਕੀ ਹੋ ਗਿਆ?
ਓਏ ਆਪਣੇ ਉਹ ਸੀਰੀ ਜਿਹਾ ਨਹੀਂ ਹੈਗਾ?
ਹਾਂ।
ਉਹਨੇ ਸਪਰੇਅ ਪੀ ਲਈ।
ਉਹ ਤੇਰੀ ਭੈਣ ਨੂੰ ਓਏ।
ਕੀ ਹੋ ਗਿਆ?
ਹੋਰ।
ਹੁਣ ਓਏ ਤੈਨੂੰ ਕਿਹਨੇ ਦੱਸਿਆ?
ਹੁਣ ਕੀ ਆ, ਤੇ ਖਬਰ ਆਈ ਜਾਂਦੀ ਆ ਫੇਸਬੁੱਕ ਤੇ, ਸਾਰੇ ਪਿੰਡ ਤੋਂ ਮੈਨੂੰ ਫੋਨ ਆਇਆ ਕਿਸੇ ਮੁੰਡੇ ਦਾ।
ਅੱਛਾ, ਬਹੁਤੇ ਪਾਤੀ ਟੈਲੀਫੋਨ ਤੇ? ਟੈਲੀਫੋਨ ਤੇ ਪਾਤੀ?
ਹੋਰ ਹੁਣ ਮੋਬਾਈਲਾਂ ਤੇ ਆ ਗਈ ਆ।
ਹਾਂ, ਇਹ ਤਾਂ ਫਿਰ ਮੀਂਹ ਬੜਾ ਹੋਣਾ।
ਮੀਂਹ ਵਾਲਾ ਹੁਣ ਛੇਤੀ ਆ ਜਾ, ਕਿਵੇਂ ਮਰਜ਼ੀ ਆ ਜਾ।
ਅਸੀਂ ਤਾਂ ਮੀਂਹ ਬਾਲਾ ਬੋਹੜ ਥੱਲੇ ਬੈਠੇ ਆ ਕਿ ਹਜੇ ਦੇਖਦਾ ਮੀਂਹ ਹਟਣ ਦੇ।
ਤੇਰੇ ਨਾਲ ਕੌਣ ਗਿਆ?
ਉਹ ਮੈਨੂੰ ਤਾਂ ਉਹ ਲੈ ਗਿਆ ਯਾਰ, ਉਹ ਛੜਾ ਮੱਝ ਲੈਣ ਗਈ ਤੇ।
ਓਏ ਆਪ ਤਾਂ ਉਹ ਮਲੰਗ ਹੈਗਾ ਨਾ, ਉਹਨੂੰ ਤੀਵੀਂ ਮੁੜ ਗਿਆ ਨਾ ਹੋਰ ਇਹਦੇ ਨਾਲ ਤੁਰ ਗਿਆ ਤੂੰ।
ਕੋਈ ਨਾ ਫਿਰ ਆ ਜੂਗਾ ਯਾਰ, ਗਾਏ ਯਾਰ ਚੱਲ।
ਆ ਜੂਗਾ, ਮੈਨੂੰ ਪਤਾ।
ਹੁਣ
ਉਹ ਕਲਾ ਠੀਕ ਤਾਂ ਹੈਗਾ ਮਾੜਾ ਮੋਟਾ ਕਿਤੇ ਕਮੇ ਆ।
ਉਹ ਨਾ ਨਾ ਸਿਰਾ ਆਈ ਕੋਈ ਗੱਲ ਨਹੀਂ ਹੈਗੀ।
ਮੈਨੂੰ ਪਤਾ ਹੀ ਆ, ਕੋਈ ਨੀ, ਘਰੇ ਆ ਤੁਸੀਂ।
ਉਹਨੂੰ ਲੈ ਕੇ ਲੂ ਕੇ ਚੱਕ ਕੇ ਕਿੱਥੇ ਕੇ ਲਗਾਏ ਨਹੀਂ।
ਉਹਨੂੰ ਹੁਣ ਦੇਖਦਾ ਜਾ ਕੇ।
ਕੰਜਰ ਜੇ ਮਰ ਗਿਆ, ਖਹਿੜਾ ਨਹੀਂ ਛੁੱਟਣਾ ਉਹ ਮੁੜ ਕੇ।
ਉਹ ਗਲ ਪਊ ਆਪਣੇ, ਤੂੰ ਛੇਤੀ ਕਰ, ਆ ਜਾ।
ਕਾਹਤੋਂ ਪੀ ਗਿਆ ਕੰਜਰ ਦਾ ਮਲੰਗ?
ਮੈਨੂੰ ਕੀ ਪਤਾ ਹੁਣ ਕਾਹਤੋਂ ਪੀ ਗਿਆ ਉਹ।
ਬੜਾ ਇਹਨੇ ਲੈਤੇ ਯਾਰ। ਚੱਲ ਅਸੀਂ ਕੋਈ ਮੀਂਹ ਹੱਟ ਤੇ ਫਿਰ ਇਹਨੂੰ ਉਹਨੂੰ ਲੈ ਲੂ ਕੇ ਜਾ ਕਿਤੇ ਫਿਰ ਬਾਪਾ। ਐਂ ਕਰੀ, ਮੇਰੀ ਗੱਲ ਸੁਣ, ਤੂੰ ਵੀ ਭਾਜੀ ਫਿਰ ਘਰੋਂ, ਮੈਂ ਤਾਂ ਗਿਆ ਹੋਇਆ, ਜੇ ਪੁਲਿਸ ਫੜਨ ਆ ਗਈ ਫੇਰ।
ਮੈਂ ਹੁਣ ਕਿੱਧਰ ਭਾਜਾਂ? ਹੁਣ ਤੂੰ ਤਾਂ ਆਪ ਨਿਕਲਿਆ, ਮੈਨੂੰ ਵੀ ਕਹਿਣਾ ਭਾਜਾ। ਮੁੜ ਕੇ ਬੁੜੀਆਂ ਨੂੰ ਪੁਲਿਸ ਚੱਕ ਕੇ ਲੈ ਜੂਗੀ।
ਜੇ ਹੁਣ ਪੁਲਿਸ ਬੁੜੀਆਂ ਨੂੰ ਨਹੀਂ ਕੋਈ, ਬੁੜੀਆਂ ਤਾਂ ਆਪਣੇ ਘਰੇ ਹੈ ਹੀ ਨਹੀਂ, ਬੁੜੀ ਤਾਂ ਤੇਰੀ ਮਾਂ ਤਾਂ ਹੈ ਹੀ ਨਹੀਂ, ਪਿੰਡ ਗਈ ਹੋਈ ਆ। ਆਪਾਂ ਦੋਨੇ ਆ, ਮੈਂ ਇੱਥੇ ਫਿਰਦਾ, ਤੂੰ ਕਿਸੇ ਹੋਰ ਵਗ ਜਾ। ਜੇ ਪੁਲਿਸ ਲਈ ਫੜ ਕੇ ਦੇਖ ਲਾ, ਔਖਾ ਹੋ ਜੂ।
ਆਹੋ, ਤੂੰ ਨਾ ਹੀ ਘਰੇ, ਇੱਥੇ ਹੀ ਮਰ ਜਾ ਤੂੰ।
ਓਏ ਆਉਣਾ ਸ਼ੇਰਾ, ਆਉਣਾ, ਕੋਈ ਨਹੀਂ, ਤੁਰਦੇ ਆਂ, ਕੋਈ ਕਰਦੇ ਆ ਫਿਰ ਜਾਬਤਾ।
ਆ ਜਾ, ਮੈਂ ਫੋਨ ਕਰਦਾ ਬਸ।
ਚੰਗਾ ਚੰਗਾ।
ਉਹ ਦਿਨ ਚੜ ਗਿਆ ਓਏ। ਲੈ ਯਾਰ, ਨਹੀਂ ਉੱਠ ਕੇ ਭਾਲਨੇ ਆ, ਤੜਕੇ ਤੜਕੇ ਕਿਹੜਾ ਅੱਖਾਂ ਖੁੱਲਦੀਆਂ ਨਹੀਂਆਂ ਸਿਆਪਾ ਭੈਣ ਦੇ ਦਾ ਕਿੱਧਰੋਂ। ਉਹ ਭਾਈ ਕਿੱਧਰ ਆਇਆ ਯਾਰ? ਬੱਲਾ ਆ ਜਿਹੜਾ ਕੰਮ ਜਿਹਾ ਨਾ ਪਹਿਲਾਂ ਡਾਕਟਰੀ ਵਾਲਾ ਸੀਗਾ, ਉਹ ਤੋਂ ਵਧੀਆ ਖਹਿੜਾ ਛੁਡਾ ਲਿਆ। ਆ ਕੁਰਸੀਆਂ ਮੇਜ਼ ਜੇ ਵੇਚਣ ਵਾਲਾ ਕੰਮ ਵਧੀਆ ਵਧੀਆ ਦਿਹਾੜੀ ਪੈਂਦੀ ਆ, ਪੈਸੇ ਨਹੀਂ ਦਿੰਦਾ ਸੀਗਾ ਕੋਈ। ਮੀਂਹ ਆ ਗਿਆ ਬਾਹਰ। ਲੈ ਭਾਈ ਬੱਲੇ, ਹੁਣ ਮੀਂਹ ਪਾਈ ਜਾਂਦਾ ਸੀ ਮੇਰਾ ਸਾਲੇ ਦਾ, ਹੁਣ ਧੁੱਪ ਕੱਢ ਕੇ ਖੜ ਗਿਆ। ਅੱਗੇ ਦੇਖ ਲੈ, ਬਾਹਰ ਜੰਗਲ ਪਾਣੀ ਜਾਂਦੇ, ਨਾਲੇ ਤਾਂ ਤੋਰਾ ਫੇਰਾ ਹੋ ਜਾਂਦਾ ਸੀਗਾ, ਨਾਲੇ ਬਹਿ ਕੇ ਜਾ ਕੇ ਆਉਂਦੇ ਆ। ਹੁਣ ਸਟੈਂਡਿੰਗ ਸੀਟਾਂ ਜੀਆਂ ਲਵਾ ਲਈਆਂ, ਭੈਣ ਚ ਹਰੇਕ ਦਾ ਲਿਵਰ ਖਰਾਬ ਹੋਇਆ ਪਿਆ ਗਾ, ਗੋਡੇ ਦੁਖਣ ਲੱਗੇ ਪਏ ਨੇਗੇ। ਹੈਂ, ਅੱਗੇ ਉਹ ਜਾਂਦੇ ਨਈਆਂ ਚ, ਤੜਕੇ ਤੜਕੇ ਤੋਰਾ ਫੇਰਾ ਹੁੰਦਾ ਸੀ, ਟਾਈਮ ਨਾਲ ਉੱਠਦਾ ਸੀ। ਹੁਣ 9 ਵਜੇ ਤੱਕ ਤਾਂ ਕੋਈ ਉੱਠਦਾ ਨਹੀਂ।
ਲਾ ਦਈਏ ਇੱਥੇ ਟੰਗ ਦੇ।
ਬੱਲੇ ਬੱਲੇ ਬੱਲੇ, ਚੱਲ ਵੀ ਮਿੱਤਰ ਮੇਰੇ।
ਲਓ ਜੀ, ਨਾਲੇ ਫਲੱਸ਼ ਕਰ ਲਈਏ।
ਆਹਾ ਓਏ, ਮੇਰੇ ਸਾਲੇ ਦੀ ਐਂ ਢੱਕੀ ਪਈ ਹੈ ਜਿਵੇਂ ਟੂਮ ਵਾਲਾ ਸੰਦੂਕ ਢਕਿਆ ਹੁੰਦਾ। ਉਦੋਂ ਤਾਂ ਭੈਣ ਦਾ ਬੰਦਾ ਉਧਰੋਂ ਤੇਜ਼ ਆਵੇ, ਉਧਰੋਂ ਜ਼ੋਰ ਪਿਆ ਹੋਵੇ, ਉਧਰੋਂ ਇਹ ਕੱਪੜਾ ਖੋਲਣ ਤੇ ਲੱਗ ਜੇ, ਸਾਰਾ ਨਹਾਉਣ ਖੰਨਾ ਨਿਬੇੜ ਦੂ। ਉਹ ਬਾਗਬਾਨੀ ਸੁਣਦੀ ਨੀ?
ਕੀ ਹੈ ਜੀ?
ਆ ਕਿਹਨੇ ਬੰਨਤਾ ਕੱਪੜਾ?
ਇਹ ਤਾਂ ਮੈਂ ਤਾਂ ਬੰਨ੍ਹਿਆ ਸੀ, ਮੱਖੀਆਂ ਹੱਗਦੀਆਂ ਸੀ।
ਲੈ ਮੇਰੇ ਸਾਲੇ ਦਾ, ਜੇ ਮੱਖੀਆਂ ਹੱਗ ਜਾਣਗੀਆਂ ਫੇਰ ਜੇ ਬੰਦੇ ਵੀ ਹੱਗਦੀ ਨੇ। ਗੰਢਾਂ ਤਾਂ ਦੇਖ ਮੇਰੇ ਸਾਲੇ ਦੀਆਂ ਤੂੜੀ ਵਾਲੇ ਪੰਡ ਨੂੰ ਦਿੱਤੀ। ਖੁੱਲ ਜਾ ਛੇਤੀ ਛੇਤੀ, ਭੈਣ ਦਾ ਸਾਰਾ ਕੁਝ ਖਰਾਬ ਹੋ ਜੇ ਕਿਤੇ ਸਿਆਪਾ ਜਾਣ ਨੂੰ। ਆਹ ਬਚ ਗਏ ਭਰਾ। ਓਹ ਮਰਵਾਤੇ ਸੀ ਇਹਨਾਂ ਬੁੜੀਆਂ, ਕੱਖਦੇ ਰਹਿੰਦੇ, ਸਾਰਾ ਬਾਥਰੂਮ ਨਿਬੇੜ ਦਿੰਦੇ।
ਆਇਆ ਆਇਆ।
ਤੂੰ ਕਿੱਧਰ ਬਹਿ ਗਿਆ ਸੀ ਓਏ?
ਉਹ ਮੈਂ ਉਰੇ ਬਹਿ ਗਿਆ ਸੀਗਾ।
ਹਾਂ।
ਬੈਠੀਆਂ ਸੀ ਦੋ।
ਉਦੋਂ ਸਾਰੀ ਮਾੜੀ ਤੇ ਨਹੀਂ ਕੁਛ ਹੋਇਆ, ਹੁਣ ਇੱਥੇ ਹੋਊਗਾ ਉਤਰਨ ਵੇਲੇ।
ਓਏ ਫਿਰ ਵੀ ਆਪਣੇ ਵਾਲੇ
ਇਹ ਤਾਂ ਆਪਣੇ ਵਾਲੇ ਉਹ ਤਾਂ ਝਾਕ ਲੈਂਦੇ, ਝਾਕ ਲੈਂਦੇ, ਇਹ ਤਾਂ ਜਮੀ ਨਹੀਂ ਝਾਕਦੀਆਂ।
ਉਹ ਸਮਝ ਨਹੀਂ ਆਉਂਦੀ ਉਹਨਾਂ ਦੀ, ਮੈਂ ਤਾਂ ਹੀ।
ਹਾਂ, ਇਹ ਤਾਂ ਜਮੀ ਨਹੀਂ ਝਾਕਦੀਆਂ ਆਪਣੇ ਆਏ ਤੇ ਹੁਣ ਸਮਾਨ ਆਪਣਾ ਦੋਨੋਂ ਦੇ ਵਿੱਚ ਇਕੱਠੇ ਹੀ ਆ।
ਉਹ ਆਖਿਆ ਹਾਂ। ਹਾਂ ਹਾਂ।
ਕੜਕਾ ਕੜਾ ਤਾਂ ਨਹੀਂ ਆਇਆ ਕੁਛ?
ਨਾ ਨਾ।
ਨਿਕਲਿਆ ਕਿੱਥੇ ਨਾ, ਕੋਈ ਪਤਾ ਨਹੀਂ ਹੈਗਾ ਕਦੋਂ ਆਊ ਕਦੋਂ ਨਹੀਂ ਆਊਗਾ। ਆ ਉਹੀ ਨਹੀਂ ਤੁਰੇ ਆਉਂਦੇ।
ਆ ਕਿੱਧਰੋਂ ਆ ਗਿਆ ਕੰਜਰ ਦਾ ਓਏ?
ਹਾਂ ਮਹਾ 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 ਤੂੰ ਆਹ ਕੀ ਜਲੂਸ ਕੱਢਿਆ?
ਕੁਛ ਨਹੀਂ ਸ਼ੇਰਾ।
ਭਾਈ ਦਾ ਕਿੱਧਰ ਆਹ ਕੀ ਕਰਿਆ ਨੇ?
ਉਹ ਕੁਛ ਨਹੀਂ ਫੇਰਾ, ਕੁਛ।
ਉਹ ਕੁਛ ਨਹੀਂ, ਉੱਥੇ ਗਏ।
ਕਿੱਧਰ ਨਿਕਲਿਆ ਤੁਸੀਂ?
ਉਹ ਰਾਜਸਥਾਨ ਗਏ ਸੀਗੇ ਮੇਲੇ।
ਤੇਰੇ ਕੋਈ ਅੱਗੇ ਨਹੀਂ ਪਿੱਛੇ ਨੂੰ, ਤੂੰ ਤੁਰ ਪੈਣਾ ਲੈ ਕੇ ਇਹਨੂੰ।
ਉਹ ਫਿਰ
ਇਹ ਤਾਂ ਕਬੀਲਦਾਰ ਬੰਦਾ ਹੈਗਾ, ਜਾਣਾ ਪੈਂਦਾ ਹੈਗਾ।
ਕੋਈ ਨਹੀਂ।
ਕਦੇ ਕਿਤੇ ਲੈ ਗਿਆ ਇਹਨੂੰ, ਕਦੇ ਕਿਤੇ ਲੈ ਗਿਆ।
ਘਬਰਾਇਆ ਨਾ ਕਰ ਤੂੰ, ਇੰਨਾ ਨਾ ਹੋਇਆ ਕਰ।
ਉਹ ਕਰਿਆ ਕੀ ਉਹਨੇ?
ਉਹ ਕਲਫ ਲਵਾ ਲਈ, ਦਾੜੀ ਕੀ ਹੋ ਗਿਆ?
ਸ਼ਰਮੀ ਲਾ ਰੱਖੀ ਹੈ ਜਮਾ। ਕਲਫ ਲਵਾ ਲਈ। ਆ ਤੂੰ ਦੇਖ ਲੈ ਤੂੰ ਕੀ, ਕੋਈ ਨਹੀਂ ਕੀ ਖੜ ਜਾ, ਮੈਂ ਗੱਲ ਕਰਦਾ ਮਾੜਾ ਸਾਈਡ ਤੇ ਲਾ।
ਉਹ ਪਿਓ ਆ ਤੇਰਾ, ਕੀ ਗੱਲ ਕਰਨੀ ਆ ਉਹਦੇ ਨਾਲ?
ਪਿਓ ਵਾਲੇ ਲੱਛਣ ਹੈ ਨਹੀਂ।
ਫਿਰ ਕੀ ਹੋ ਗਿਆ?
ਰਵਾ ਤੇ ਕੰਜਰ ਦੇ ਗਾਲਾਂ ਦੇਣਗੇ ਜਵਾਕ ਹੈਂ, ਨਾਲੇ ਆਪ ਨੂੰ ਵੀ ਸੰਗ ਲੱਗੂ ਪਿੰਡ 'ਚ ਜਾਂਦੇ ਨੂੰ। ਕੰਮ ਤਾਂ ਗਲਤੀ ਕਰਵਾ ਲਿਆ। ਚੱਲ ਦੇਖੀ ਜਾਊ ਭਾਈ ਜਿਹੜਾ ਕੁਛ ਹੋ ਗਿਆ, ਹੁਣ 2 ਦਿਨ ਘਰੋਂ ਨਾ ਨਿਕਲਾਂਗੇ ਬਾਹਰ। ਉਹ ਆਉਂਦੇ ਆ ਲਫੇ ਕੰਜਰ ਦੇ ਗਾਲਾਂ ਦੇਣਗੇ।
ਚੱਲ ਚੱਲ ਕੀ ਆ ਹੁਣ, ਆਹ ਦੇਖ ਲੈ ਕੀ ਜਲੂਸ ਕੱਢਿਆ। ਐਂ ਪਰੇ ਕਰ।
ਓਏ ਕਿਉਂ ਤੰਗ ਕਰੀ ਜਾਂਦਾ ਬੁੜੇ?
ਐ ਹੁਣ ਕਿੰਨਾ ਕਿੰਨਾ ਚਿਰ ਲਗੋ ਲੇਗਾ ਤੂੰ ਇਹਨੂੰ, ਹੈਂ?
ਡਾਈ ਲਵਾਈ ਆ ਫਿਰ ਉਹ ਐਨੇ ਲਵਾਈ ਆ ਯਾਰ।
ਐ ਨਹੀਂ ਮੁੰਡਾ ਹੁੰਦਾ ਬਣਦਾ ਤੂੰ।
ਫਿਰ ਕੀ ਹੋ ਗਿਆ?
ਮਾੜੀ ਮੋਟੀ ਸ਼ਰਮ ਕਰ।
ਮੁੰਡਾ ਖੁੰਡਾ ਬਣਦੇ ਮਾਰੇ।
ਆਹੋ, 65 70 ਸਾਲ ਦੀ ਉਮਰ ਹੋ ਰਹੀ ਹੈ ਤੇਰੀ।
ਥੋੜੀ ਲਵਾਈ। ਇਹਦਾ ਇਹ ਲਵਾਈ ਜਾਂਦਾ ਸੀ, ਇਹ ਮੈਨੂੰ ਕਹਿੰਦਾ ਮਾੜੀ ਜਿਹੀ ਤੂੰ ਵੀ ਲਵਾ ਇਹਦਾ ਤਾਂ ਲਵਾ ਲਈ ਹੈ।
ਇਹ ਤਾਂ ਕੱਲ ਨੂੰ ਕੁਝ ਹੋਰ ਕਹੂਗਾ। ਇਹਦਾ ਕੱਲ ਨੂੰ ਕੁਝ ਹੋਰ ਕਹੂ। ਇੱਧਰ ਗੱਲ ਕਰ ਮੇਰੇ ਨਾਲ।
ਕੀ ਕਹਿਣਾਗਾ?
ਹਾਂ।
ਚੱਲ ਯਾਰ ਹੁਣ ਫਿਰ ਇਹਨੂੰ ਦੇ ਗਾਲਾਂ।
ਇਹਨੂੰ ਤਾਂ ਗਾਲਾਂ ਦੇਈ ਇਹਨਾਂ ਪੀਣ ਵਰਗੇ ਢਿੱਡ ਕਰਕੇ ਇਹ ਆ ਗਿਆ।
ਅਰਖ ਦੇ
ਉਹ ਫਿਰ ਕਾਹਨੂੰ ਲੜਦਾ? ਚੱਲ ਕੁਛ
ਆਪ ਦਾ ਕੁਝ ਕਰਨਾ ਨਹੀਂ ਨਾ ਇਹਨੂੰ ਕੁਝ ਕਰਨ ਦੇਣਾਗਾ।
ਕਰੀ ਕੰਮ ਕਰਦੇ।
ਤੂੰ ਕਾਹਤੇ ਆਏਗਾ?
ਮੈਂ ਤਾਂ ਸਕੂਟਰੀ ਤੇ ਆਇਆਗਾ।
ਚੱਲ ਫਿਰ ਆਪਾਂ ਚੱਲੀਏ ਯਾਰ।
ਮੈਂ ਨਹੀਂ ਜਾਂਦਾ ਹੁੰਦਾ, ਉਹ ਪਹਿਲਾਂ ਉਹ ਮਸਲਾ ਨਿਬੇੜਦਾ ਜਿਹੜਾ ਉਹਨੇ ਸਪਰੇਅ ਪੀਤੀ ਆ।
ਸਪਰੇਅ ਵਾਲਾ ਕਹਿੰਦਾ ਉਹ।
ਬੜਾ ਹੋਰ ਭਾਈ ਅੱਛਾ।
ਐਡਾ ਤੂੰ ਮੈਂਬਰਾਂ ਤੂੰ ਹੱਥ ਖੜਾ ਕਰਨ ਨੂੰ ਕਿ ਸਰਪੰਚੀ ਚ ਉੱਠਿਆ ਸੀਗਾ?
ਜਾਣ ਪਛਾਣ ਪਿੰਡ ਚ ਮਰੀ
ਹੈਗੀ ਆ ਤੇਰੀ ਜਾਣ ਪਛਾਣ, ਕੁੱਤੀ ਨਹੀਂ ਪੁੱਛਦੀ ਤੈਨੂੰ। ਆ ਫੜ।
ਪੁੱਛਦੀ ਨੀ ਕੁੱਤੀ, ਇੱਥੇ ਲੱਖਾਂ ਤੀਵੀਆਂ ਬੰਦੇ ਭੈ ਮਗਰ ਫਿਰਦੇ ਆ ਮੇਰੇ।
ਆਹੋ, ਤੀਵੀਆਂ ਦੀ ਸੁਪਨੇ ਆਉਂਦੇ ਸਾਨੂੰ, ਹੋਰ ਕਾਹਦੇ ਆਉਣੇ ਆ?
ਉਹ ਬੰਦੇ ਕਹਿੰਦਾ ਯਾਰ ਤਾਂ ਮੂੰਹ ਤੇ ਨਿਕਲ ਗਿਆ।
ਬੱਚੇ ਬੰਦਿਆਂ ਦਾ ਆਪਦਾ।
ਹੋਰ ਭਾਈ।
ਬਾਗ ਜੀ ਆਪਦਾ ਘਰੇ।
ਹੈਂ?
ਘਰੇ ਬਾਗ ਜੀ, ਮੈਂ ਜਾਨਾ।
ਤੂੰ ਕਿੱਧਰ ਜਾਨਾ ਗਾ?
ਜਾਨਾ ਮੈਂ ਹੁਣ।
ਵਧੀਆ ਫੈਂਸੀ ਪਲਾਸਟਿਕ ਦੀਆਂ ਕੁਰਸੀਆਂ, ਮਜ਼ਬੂਤ ਕੁਰਸੀਆਂ, ਫੈਂਸੀ ਕੁਰਸੀਆਂ, ਪਲਾਸਟਿਕ ਦੀਆਂ ਕੁਰਸੀਆਂ।
ਬੱਲੇ ਬਾਈ।
ਕੁਰਸੀਆਂ ਵਾਲਾ ਵੀਰ ਆ ਗਿਆ।
ਉਹ ਜਿੱਦੇ ਦਾ ਆਹ ਚਲਾਇਆ ਨਾ ਕੰਮ ਜਾ ਬਾਈ, ਇਹ ਨਜ਼ਾਰਾ ਗਾ। ਰੋਜ਼ਾਨਾ ਪੰਜ ਸੱਤ ਵਿਕ ਜਾਂਦੀਆਂ ਨੇ, ਪੂਰੀ ਵਧੀਆ ਦਿਹਾੜੀ ਬਣ ਜਾਂਦੀ ਹੈ ਜਮਾ। ਤੇ ਦੋ ਤਾਂ ਅੱਜ ਵੇਚੇ ਤੇ ਦੋ ਹੋਰ ਦੇਣੀਆਂ, ਉਹ ਗਾਹਕ ਦਾ ਫੋਨ ਆ ਗਿਆ ਸੀ ਹਨਾ।
ਬੇਬੇ, ਕੁਰਸੀਆਂ ਲੈਣੀਆਂ ਫਿਰ?
ਲੈ ਲਾਂਗੇ ਭਾਈ, ਕੀ ਭਾ ਦੇਵੇਂਗਾ?
ਹਾਂ?
ਕੀ ਭਾ ਦੇਵੇਂਗਾ ਭਾਈ, ਲੈ ਲਾਂਗੇ।
ਮੈਂ ਦੇ ਦੂੰਗਾ ਬੇਬੇ, ਚਾਰ ਕੁਰਸੀਆਂ ਦੇ ਦੂੰ 1000 ਦੀਆਂ।
ਮਹਿੰਗੀਆਂ ਨੇ ਭਾਈ।
ਹਾਂ?
ਮਹਿੰਗੀਆਂ ਨਾ।
ਮਹਿੰਦੀ ਲੱਗੀ ਆ?
ਮਹਿੰਗੀਆਂ ਨਾ।
ਅੱਛਾ, ਮਹਿੰਗੀਆਂ ਨੇ।
ਹੋਰ ਮਹਿੰਗੀਆਂ ਦਿੰਨਾ ਤੂੰ ਤਾਂ।
ਤੂੰ ਬੇਬੇ, ਤੂੰ ਕੁਰਸੀ ਵਰਤ ਕੇ ਦੇਖ, ਦੇਖ ਭਾਵੇਂ ਮੀਂਹ 'ਚ ਰੱਖੀ ਰੱਖੀ, ਤਾਂ ਤੋਂ ਚਲਾ ਕੇ ਮਾਰੀ ਕੋਠੇ ਤੋਂ, ਟੁੱਟਦੀ ਨਹੀਂ ਹੈਗੀ। ਸਸਤੀਆਂ ਕੁਰਸੀਆਂ ਫਿਰ ਮੈਂ ਰੱਖਦਾ ਨਹੀਂਗਾ। ਪਹਿਲਾਂ ਵੀ ਕੰਮ ਤਾਂ ਮੇਰਾ ਪੂਰਾ ਸਿਰੇ ਦਾ ਹੀ ਸੀ।
ਪੱਕੀ ਦੀ ਰਬੜ ਦੀਆਂ ਤੇਰੀਆਂ ਕੁਰਸੀਆਂ ਨਾ।
ਹਾਂ?
ਪੱਕੀ ਦੀ ਰਬੜ ਦੀਆਂ ਤੇਰੀਆਂ ਕੁਰਸੀਆਂ ਨਾ ਕਰੜੀ ਜੀ।
ਬਾਹਲੀਆਂ ਵਧੀਆ ਬੇਬੇ, ਦੇਖ ਜੇ ਤਾਂ ਲੈਣੀਆਂ ਨੇਗੀਆਂ, ਟਾਈਮ ਮੇਰੇ ਕੋਲ ਹੈ ਨਹੀਂ, ਗਾਹਕ ਵਾਲੇ ਨੇਗੇ, ਫੇਰ ਤਾਂ ਕੱਢ ਪੈਸੇ ਤੇ ਲੈ ਲਾ, ਨਹੀਂ ਫਿਰ ਤੇਰੀ ਮਰਜ਼ੀ ਆ।
ਧਾਰ ਦੇ ਜਾ ਚੰਗਾ।
ਚਾਰ ਚਾਹੀਦੀਆਂ?
ਧਾਰ ਦੇ ਜਾ।
ਹਾਂ,
ਧਾਰ ਤੇ ਦੇ ਜਾ, ਝੋਨੇ ਵੇਲੇ ਪੈਸੇ ਦੇ ਦਿਆਂਗੇ।
ਨਾ ਚਾਰ ਨਹੀਂ ਰੱਖਦਾ ਬੇਬੇ ਮੈਂ, ਚਾਰ ਰੱਖਦਾ ਨਹੀਂ ਹੈਗਾ। ਚਾਰ ਤਾਂ ਉਹ ਦੂਜੇ ਵੇਚਦੇ ਆ ਰੋਡੂ ਰੂਡੂ ਵਾਲੇ, ਮੈਂ ਤਾਂ ਕੁਰਸੀਆਂ ਹੀ ਵੇਚ ਦਾਂਗਾ।
ਚਾਰ ਨਹੀਂ, ਚਾਰ ਕੁਰਸੀਆਂ ਦੇ ਦੇ, ਝੋਨੇ ਵੇਲੇ ਪੈਸੇ ਦੇ ਦਿਆਂਗੇ।
ਹਾਂ, ਨਾ ਨਾ ਬੇਬੇ, ਐ ਆ ਗਿਆ ਬਈ, ਆ ਗਿਆ, ਆ ਗਿਆ, ਆ ਜਾ ਭਰਾਵਾ, ਆ ਜਾ।
ਲੈ ਲੈਣੇ ਯਾਰ। ਰੋਕੀ ਰੋਕੀ ਰੋਕੀ, ਹਾਂ। ਆ ਗਿਆ, ਆ ਗਿਆ।
ਸ਼ਹਿਰ ਮੰਡੀ ਨਾਲੋਂ ਘੱਟ ਰੇਟ ਤੇ ਵਧੀਆ
ਆ ਬੰਦ ਕਰ ਬਾਜਾ ਆ ਤੇਰਾ।
ਕਰਦੇ ਆ ਬਾਈ ਬੰਦ, ਕਰਦੇ
ਹਾਂ।
ਖਰੀਦੋ ਭਾਈ,
ਕਰਦੇ ਆ ਬੰਦ।
ਵਧੀਆ ਫੈਂਸੀ ਪਲਾਸਟਿਕ ਦੀਆਂ ਕੁਰਸੀਆਂ ਖਰੀਦੋ।
ਆ ਜਾ ਵੀ ਮਿੱਤਰ ਪਿਆਰਿਆ।
ਕਿੰਨੇ ਪੈਸੇ ਦੀ ਲਾਈ ਆ ਕੁਰਸੀ?
ਹਾਂ,
ਕਿੰਨੇ ਪੈਸਿਆਂ ਦੀ ਆ?
ਕੀ?
ਉਹ ਕਿੰਨੇ ਪੈਸਿਆਂ ਦੀ ਆ ਕੁਰਸੀ?
ਅੱਛਾ, ਕੁਰਸੀਆਂ
ਲਾ ਸੁਣਦਾ ਘੱਟ ਆ, ਡਾਕਟਰੀ ਵਾਲਾ ਕੰਮ ਤਾਂ ਨਹੀਂ ਚੱਲਿਆ। ਹਾਂ,
1000 ਦੀਆਂ ਚਾਰ, 1000 ਦੀਆਂ ਚਾਰ। ਘੱਟ ਲਾ ਲਾ।
ਘੱਟ ਲਾ ਲਾ,
ਆਟਾ ਹੈ ਨਹੀਂ?
ਇਹਦਾ ਕੀ ਕਰੀਏ ਇਹਦਾ।
ਆਟਾ ਤਾਂ ਫਿਰ ਪਿਆ ਲਿਆ ਚੱਕੀ ਤੋਂ।
ਓਏ ਘੱਟ ਲਾ ਲਾ ਰੇਟ।
ਅੱਛਾ, ਘੱਟ ਲਾ ਲਾ, ਘੱਟ ਦੇ ਗੱਲ ਆਇਆ, ਘੱਟ ਤਾਂ ਲੈਵਾ ਲਾ, ਮੇਰੇ ਆ ਕੁਆਲਿਟੀ ਵਾਲੀ ਵਧੀਆ।
ਹਾਂ ਹਾਂ ਹਾਂ। ਅੱਛਾ
ਮੈਂ ਕਰਦਾ ਕੁਆਲਿਟੀ ਤੇ ਗੱਲ।
ਅੱਛਾ।
ਹਾਂ, ਤੇ ਕੋਠੇ ਤੋਂ ਮਾਰੀ ਚਲਾ ਕੇ ਭਾਵੇਂ, ਤੇ ਰੇਟ ਨਹੀਂ ਘਟਦਾ ਆਪਣਾ।
ਹੂੰ। ਉਹ ਯਾਰ ਆਇਆ ਨਾ, ਕਈ ਵਾਰੀ ਕੋਈ ਰਿਸ਼ਤੇ ਰੁਸ਼ਤੇ ਵਾਲਾ ਆ ਜਾਂਦਾ ਮੈਨੂੰ।
ਹੈ?
ਕੀ ਦੁੱਖ ਸੁਣਾਵਾਂ ਤੈਨੂੰ ਵੀ ਭਰਾਵਾ, ਤੂੰ ਸੁਣਦਾ ਘੱਟ ਆ ਇੱਕ ਤਾਂ। ਤੂੰ ਕੁਰਸੀਆਂ ਦੇ ਐ ਨਾ, ਰਿਸ਼ਤੇ ਰੁਸ਼ਤੇ ਵਾਲੇ ਆ ਜਾਂਦੇ ਨੇ।
ਕਾਹਦੇ ਵਾਲੇ?
ਉਹ ਰਿਸ਼ਤੇ ਵਾਲੇ ਆ ਜਾਂਦੇ ਨੇ ਕਈ ਵਾਰੀ, ਉਹ ਬੈਠਣ ਬੁੱਠਣ ਨੂੰ ਮੇਜ਼ ਜਿਹਾ ਦਿੱਤਾ ਹੈਗਾ ਸੀ ਉਹ।
ਅੱਛਾ, ਬਾ ਫਿਰ ਲਾ ਦੇਣਾ।
ਹਾਂ, ਦੇ ਦੇ।
ਠੀਕ ਆ,
ਹਾਂ, ਚਾਰ ਦੇ ਦੇ।
ਉਹ ਚਾਰ ਹੀ ਦੇਵਾਂਗੇ।
ਹਾਂ
ਆ ਤਾਂ ਕੰਮ ਹੀ ਸਿਰੇ ਦਾ ਪੂਰਾ। ਉਹ ਲਾਉਣੇ ਆ ਦੋ ਹੋਰ।
ਹਾਂ, ਨਾ ਠੀਕ ਹੈ।
ਪਹਿਲਾਂ ਤੰਗ ਕਰਨ ਵਾਲੇ ਸੀਗੇ, ਕੋਈ ਕਹਿੰਦਾ ਸੀ ਸਾਡੇ ਟੀਕਾ ਲਾ ਜਾ, ਕੋਈ ਕਹਿੰਦਾ ਸੀਗਾ ਇੱਧਰ ਗੋਹਾ ਗੋਡੇ ਗੋਡੇ ਨਾਲ ਟਾਲਦੇ ਸੀਗੇ ਜੱਟ।
ਹਾਂ, ਕੰਮ ਚੱਲ ਪਿਆ ਹੈ?
ਹਾਂ
ਕੰਮ ਤਾਂ ਵਧੀਆ ਚੱਲਦਾ।
ਹਾਂ, ਫੁੱਲ ਚੱਲਦਾ, ਬੱਲੇ ਬੱਲੇ ਐ ਤਾਂ ਜਮਾ।
ਅੱਛਾ ਅੱਛਾ, ਠੀਕ ਹੈ ਠੀਕ ਹੈ।
ਹਾਂ, ਚੀਜ਼ ਆਪਾਂ ਮਾੜੀ ਨਹੀਂ ਦਿੰਦੇ, ਪਹਿਲਾਂ ਵੀ ਮਾੜੀ ਨਹੀਂ ਦਿੰਦੇ ਸੀ, ਇਹਦਾ ਲੋਕ ਨਹੀਂ ਪੈਸੇ ਦਿੰਦੇ।
ਹਾਂ, ਡਾਕਟਰੀ ਚ ਤਾਂ ਵਾਹਵਾ ਕਮਾਈ ਕਰ ਗਿਆ ਹੋਵੇਗਾ।
ਹਾਂ,
ਡਾਕਟਰੀ ਚੋਂ ਕਮਾਈ ਵਾਹਵਾ ਹੋ ਗਈ ਉਹ।
ਉਹ ਕਾਹਦੀਆਂ ਕਮਾਈਆਂ, ਲੋਕਾਂ ਨੇ ਪੈਸੇ ਨਹੀਂ ਦਿੱਤੇ ਯਾਰ।
ਕਿਸੇ ਦਾ ਕੱਟਾ ਮਾਰਤਾ, ਕਿਸੇ ਦੀ ਬੱਚੀ ਮਾਰ।
ਹਾਂ, ਆ ਲੈ ਜਾ ਫਿਰ ਦੋ, ਪਹਿਲਾਂ ਜਵਾਕਾਂ ਨੂੰ ਫੜਾ ਦੀਆਂ, ਦੋ ਆ ਹੋਰ ਲੈ ਜਾ ਚਾਹੇ।
ਲੈ ਜਾਣਾ, ਲੈ ਜਾਣਾ।
ਹਾਂ,
ਹਾਂ, ਚੱਲ ਦੇਣਾ ਪੈਸੇ ਤੈਨੂੰ ਲਿਆ ਕੇ ਮੈਂ ਸੰਦੂਕ ਚੋਂ ਕੱਢ ਕੇ।
ਬੜੇ ਆ ਯਾਰ ਜੱਟ ਜੇ ਵੀ ਇਹ ਵੀ ਹਨਾ। ਹਾਂਜੀ ਬਾਈ ਜੀ, ਫਿਰ ਕਿੰਨੀਆਂ ਲੈ?
ਚਾਹ ਲੈਣੀ ਵੀਰੇ।
ਹਾਂ?
ਚਾਰ।
ਚਾਹ ਨਹੀਂ, ਚਾਹ ਨਹੀਂ ਵੇਚਦਾ ਬਾਈ ਮੈਂ।
ਚਾਰ ਕੁਰਸੀ ਲੈਣੀ ਵੀਰੇ।
ਹੈਂ?
ਚਾਰ ਕੁਰਸੀ ਲੈਣੀ ਵੀਰੇ।
ਚਾਰ ਕੁਰਸੀਆਂ ਲੈਣੀਆਂ?
ਹਾਂਜੀ ਹਾਂਜੀ ਹਾਂਜੀ।
ਬਸ ਆ ਗਵਾਂਢੀਆਂ ਨੂੰ ਦੇ ਕੇ ਹਟਿਆ ਯਾਰ, 1000 ਦੀਆਂ ਦਿੱਤੀਆਂ।
ਚਲੋ ਲਾ ਲਓ ਚਾਰ।
ਲਾ ਦਈਏ?
ਲਾ ਦੀ।
ਹੈਂ? ਇਹ ਬੰਦਾ ਚੰਗਾ ਨਿਕਲਿਆ ਯਾਰ, ਦੂਜੀ ਵਾਰ ਵੀ ਨਹੀਂ ਪੁੱਛਿਆ ਨੇ ਵੀ ਤੈਨੇ ਘਾਟਾ ਵਾਧਾ ਕਰ ਲਿਆ। ਲੈ ਭਰਾਵਾ ਹਨਾ, ਲੈ ਭਰਾ। ਆਹ ਗੱਲ ਵਧੀਆ, ਇਹ ਤੋਂ ਤਾਂ ਵੱਧ ਮੰਗ ਲੈਂਦੇ ਫੇਰ ਵੀ ਚੱਲ ਜਾਂਦਾ ਕੰਮ। ਬਾਈ ਨੇ ਜਮਾ ਇਹ ਨਹੀਂ ਕਰਿਆ ਹੈਗਾ ਵੀ ਘੱਟ ਵੱਧ ਹੁੰਦੇ ਆ ਸਿਆਣੇ ਬੰਦੇ, ਕਿਸੇ ਨੂੰ ਪਰਖ ਹੁੰਦੀ ਹੈ। ਪਹਿਲਾਂ ਤਾਂ ਖੋਲਿਆਂ ਚ ਵਾੜ ਦਿੰਦੇ, ਉਹ ਮਾਰੀ ਜਾਂਦੇ ਸੀ ਮੱਥਾ। ਆ ਲੈ ਬਾਈ ਓਏ।
ਲਓ ਵੀਰੇ ਪੈਸੇ।
ਹਾਂ, ਕੈ ਰਹਿ ਗਈਆਂ?
ਦੋ ਰਹੀਆਂ।
ਦੋ ਰਹਿ ਗਈਆਂ। ਲੈ ਭਰਾਵਾ। ਹਾਂ ਵੀ ਬਾਬਾ, ਆਇਆ ਤੂੰ ਵੀ ਹੁਣ।
ਹਾਂ ਹਾਂ, ਲੈ ਆ ਫੜ।
ਕੀ ਫੜਾ?
ਪੈਸੇ ਲੈ ਲਾ।
ਅੱਛਾ, ਪੈਸੇ।
ਕੋਲੇ ਕੁੱਕੜ ਨੇ ਲਹੂ ਪੀ ਲਿਆ, ਥੋੜੇ ਕਣੇ ਮੋੜ ਦਿੰਦਾ।
ਹਾਂ, ਉਹ ਦੇਖ ਯਾਰ ਤੇਰੇ ਦੇਖ ਹੁਣ ਉਹਨੇ ਕਿਹੜਾ ਵੀ ਨਹੀਂ ਕੀਤਾ। ਨਾ ਕਰਿਆ ਕਰੋ, ਜਦੋਂ ਚੀਜ਼ ਵਧੀਆ ਦਿੰਦਾ ਨਾ ਫਿਰ ਉਹ ਗੱਲ ਹੋ ਜਾਂਦੀ ਹੁੰਦੀ ਹੈ ਜਮਾ ਯਾਰ ਜਮਾ।
100 ਮੋੜਦਾਂ ਦਾ ਕੀ ਹੁੰਦਾ ਸੀ?
ਓਏ ਹੱਥ ਨੇ ਬਾਹਲੀ ਪੀਣੀ ਸੀ ਯਾਰ, ਉਹ ਤਾਂ ਦੇਖਦੇ ਨਹੀਂ ਹੈਗੇ ਉਹ ਲੈ ਯਾਰ ਜਦੋਂ ਕੋਈ ਚੀਜ਼।
ਚੱਲ ਚੰਗਾ ਚੰਗਾ, ਲੈ ਜਾ, ਚੰਗਾ ਵੇਚ ਲਾ ਹੋਰ। ਕੋਲਾ।
ਅਸੀਂ ਸ਼ੌਂਕ ਨੂੰ ਕਰਾਈਆਂ ਮੁੱਛਾਂ ਕੁੰਡੀਆਂ, ਲੋਕ ਵੈਲੀ ਕਹਿਣ ਲੱਗ ਪਏ। ਮੁੱਛ ਤਾਂ ਯਾਰ ਆਪਣੀ ਕੁੰਡੀ ਹੋ ਗਈ ਪੂਰੀ, ਲੱਗ ਤਾਂ ਸਿਰੇ ਹੀ ਗਿਆ। ਨਾਈ ਵੀ ਸਿਰੇ ਹੀ ਕਰਾਉਂਦੇ ਯਾਰ, ਗੱਲ ਐਂਡ ਬਾਅਦ ਹੀ ਕਰਾ ਦਿੰਦੇ। ਓਏ ਆ ਕਿਹਦਾ ਫੋਨ ਜਾ ਗਿਆ? ਨਵਾਂ ਜਿਹਾ ਨੰਬਰ ਆ ਯਾਰ, ਕਿਹਦਾ ਹੋ ਸਕਦਾ ਇਹ? ਹੈਲੋ।
ਹੈਲੋ।
ਹਾਂਜੀ ਬਾਈ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਮੈਂਬਰ ਸਾਹਿਬ, ਮੈਂ ਕੁੱਕਰ ਦਾ ਚਾਚਾ ਬੋਲਦਾ ਜੀ।
ਅੱਛਾ ਜੀ, ਬੋਲੋ ਜੀ।
ਉਹ ਕੁੱਕਰ ਆਪਣ ਪਾਲੀ ਸੀਗਾ ਜੀ ਜੈਲੇ ਨਾਲ ਜਿਹੜਾ।
ਹਾਂ ਹਾਂ ਹਾਂ।
ਉਹ ਨਾ ਜੀ ਕਿਸੇ ਕਾਰਨ ਕੋਈ ਵੀਡੀਓ ਵੂਡੀਓ ਪਾਤੀ ਕਿਸੇ ਨੇ, ਵਾਇਰਲ ਹੋ ਗਈ ਤੇ ਉਹ ਨਾ ਸਪਰੇਅ ਪੀ ਗਿਆ ਜੀ।
ਸਪਰੇਅ ਪੀ ਗਿਆ ਜੀ?
ਹਾਂ ਹਾਂ।
ਅੱਛਾ ਜੀ, ਮਾੜੀ ਗੱਲ ਆ ਫਿਰ ਤਾਂ ਇਹ।
ਹਾਂ, ਉਹ ਲੋਕ ਉਹਨੂੰ ਝੇਡਾ ਝੂਟਾ ਜਿਹਾ ਕਰਨ ਲੱਗ ਗਏ ਵੀ ਜਲ ਜੀਰੇ ਵਾਲਾ, ਜਲ ਜੀਰੇ ਵਾਲਾ ਪਾਣੀ ਐ ਕਹਿਣ ਲੱਗ ਗਏ। ਉਹ ਥੋੜੀ ਕਿਲਤ ਮੰਨ ਗਿਆ ਜੀ।
ਹਾਂ ਹਾਂ, ਕਰਦੇ ਫਿਰਦੇ ਹੁੰਦੇ ਆ ਇੱਥੇ ਗੱਲਾਂ ਜੀਆਂ ਅੱਗੇ ਜਲ ਜੀਰਾ। ਮੈਨੂੰ ਇੰਨਾ ਨਹੀਂ ਪਤਾ ਵੀ ਕਿਹਦਾ ਨਾਮ ਜਲ ਜੀਰਾ।
ਹਾਂ, ਤੇ ਵੀਡੀਓ ਵੀ ਪਾਤੀ ਜੀ ਕਿਸੇ ਨੇ।
ਅੱਛਾ ਜੀ, ਅੱਛਾ, ਬਹੁਤ ਮਾੜੀ ਗੱਲ ਹੋਈ ਜੀ।
ਹਾਂ, ਉਹਦਾ ਵੀ ਵਾਹਵਾ ਕੰਮ ਜੀ ਭਰ ਗਿਆ ਸੀਗਾ ਜੀ, ਉਹ ਜੈਲੇ ਦਾ ਕਰਕੇ ਸਪਰੇਅ ਪੀ ਗਿਆ ਜੀ।
ਅੱਛਾ ਜੀ।
ਹੁਣ ਮੁੱਦਾ ਇਹ ਹੈਗਾ ਜੀ, ਬੱਚੇ ਵੀ ਨਿਆਣੇ ਆ ਤੇ ਘਰ ਦੀ ਵੀ ਉਹਦੀ ਵਿਚਾਰੀ ਦੀ ਉਮਰ ਘੱਟ ਆ ਗਈ ਹਨਾ ਹਜੇ।
ਹਾਂਜੀ ਹਾਂਜੀ, ਬੱਚੇ ਬਹੁਤ ਨਿਆਣੇ ਆ।
ਤੇ ਇਹਨਾਂ ਨੂੰ ਕੋਈ ਤਣ ਪੱਤਣ ਲਾਉਣਾਗਾ, ਸਾਡਾ ਕੋਈ ਨਬੇੜਾ ਕਰਾਓ, ਨਹੀਂ ਤਾਂ ਅਸੀਂ ਜਾਂਦੇ ਹਾਂ ਥਾਣੇ।
ਨਹੀਂ, ਥਾਣੇ ਕਾਹਨੂੰ ਜਾਣਾ, ਆਪਾਂ ਘਰੇ ਬੈਠ ਕੇ ਨਿਬੇੜ ਦਿੰਦੇ ਆ।
ਫਿਰ ਦੇਖ ਲਓ ਤੁਸੀਂ ਜੀ, ਬੱਚੇ ਨਿਆਣੇ ਨੇ, ਗਰੀਬ ਪਰਿਵਾਰ ਹੈਗਾ, ਤੇ ਕਿਵੇਂ ਮਰਜ਼ੀ ਕਰੋ ਜੀ, ਸਾਨੂੰ ਕੋਈ ਮਾੜਾ ਮੋਟਾ ਮਦਦ ਦਵਾਓ ਜੀ।
ਕੋਈ ਨਾ, ਆਪਾਂ ਥਾਣੇ ਨਹੀਂ ਜਾਂਦੇ, ਘਰੇ ਬੈਠ ਕੇ ਮਾੜਾ ਮੋਟਾ ਪੈਸਾ ਟਕਾ ਕਰਕੇ ਨਿਬੇੜ ਲਾਂਗੇ।
ਤੇ ਆਪਣਾ ਪੰਚਾਇਤੀ ਘਰ ਚ ਆਉਣਾ ਕਿ ਕਿੱਥੇ ਨਵੇੜਾਂਗੇ ਜੀ?
ਨਹੀਂ, ਪੰਚਾਇਤ ਘਰ 'ਚ ਨਹੀਂ ਜਾਣਾ, ਆਪਾਂ ਘਰੇ ਹੀ ਨਿਬੇੜ ਲਾਂਗੇ।
ਫਿਰ ਐਂ ਕਰੋ ਜੀ, ਅਸੀਂ ਨਹੀਂ ਆਉਂਦੇ ਗੇ, ਸਾਨੂੰ ਪੈਸੇ ਮੰਗਦੇ ਨੂੰ ਸ਼ਰਮ ਆਉਂਦੀ ਹੈਗੀ, ਤੇ ਤੁਸੀਂ ਮਾੜਾ ਮੋਟਾ ਆਪ ਹੀ ਉਹ ਕਰ ਦਿਓ ਜੀ ਗੱਲਬਾਤ ਕਰਕੇ ਜੈਲੇ ਨਾਲ। ਤੇ
ਠੀਕ ਹੈ, ਠੀਕ ਹੈ, ਅਸੀਂ ਕਰ ਲੈਂਦੇ ਹਾਂ ਆਪ ਜੀ।
ਹਾਂ, ਤੁਸੀਂ ਆਪ ਹੀ ਕਰ ਲਓ ਜੀ, ਤੁਹਾਡੇ ਤੇ ਸਿੱਟੀ ਹੈ ਜੀ, ਅਸੀਂ ਤਾਂ ਤੁਹਾਡੇ ਤੇ ਭਰੋਸਾ ਸਾਨੂੰ ਤਾਂ ਜੀ।
ਠੀਕ ਹੈ, ਠੀਕ ਹੈ, ਤੁਸੀਂ ਬਸ ਘੰਟੇ ਕੁ ਤੱਕ ਆ ਜਾਓ ਜੀ।
ਠੀਕ ਹੈ ਜੀ, ਧੰਨਵਾਦ।
ਓਕੇ। ਯਾਰ ਮੈਂਬਰੀ ਵਾਲਾ ਕੰਮ ਵੀ ਵਧੀਆ ਭੈਣ ਦਾ, ਕਦੇ ਕਿਸੇ ਦੀ ਤੀਵੀਂ ਉੱਡ ਗਈ, ਕਦੇ ਕਿਸੇ ਦਾ ਕੁਝ ਉੱਡ ਗਿਆ। ਆਓ ਮੈਂਬਰ ਸਾਹਿਬ ਕਰ ਦਿੰਦੇ ਆ ਫੋਨ। ਚੱਲ ਭਾਈ, ਲੋਕਾਂ ਨੇ ਬਣਾਇਆ, ਹੁਣ ਜਾਣਾ ਤਾਂ ਪੈਣਾ ਹੀ ਆ। ਯਾਰ ਜੈਲੇ ਦਾ ਨੰਬਰ ਤਾਂ ਹੈ ਨਹੀਂ, ਆਪਾਂ ਉਹਦੇ ਮੁੰਡੇ ਨੂੰ ਨਾ ਲਾ ਲਈਏ, ਸਿੰਦੇ ਨੂੰ। ਛਿੰਦੇ ਨੂੰ ਲਾ ਲੈਂਦੇ ਆ, ਜੈਲੇ ਦਾ ਨੰਬਰ ਤਾਂ ਹੈ ਨਹੀਂ ਆਪਣੇ ਕੋਲ। ਛਿੰਦੇ ਨੂੰ ਲਾਈਏ, ਦੇਖਦੇ ਆ ਕੀ ਕਰਦੇ ਆ। ਹੈਲੋ,
ਹਾਂ, ਕੌਣ?
ਜੱਗਾ ਮੈਂਬਰ ਬੋਲਦਾ।
ਕਿਹੜਾ ਜੱਗਾ ਮੈਂਬਰ?
ਇੱਕ ਹੀ ਜੱਗਾ ਮੈਂਬਰ ਆ ਪਿੰਡ 'ਚ, ਹਲੇ ਪਤਾ ਨਹੀਂ ਕਿਹੜਾ ਜੱਗਾ ਮੈਂਬਰ।
ਉਹ ਅੱਛਾ ਅੱਛਾ, ਮੈਂਬਰ ਸਾਹਿਬ, ਕੀ ਹਾਲ ਹੈ ਜੀ?
ਠੀਕ ਹੈ, ਠੀਕ ਹੈ, ਵਧੀਆ। ਤੁਸੀਂ ਕੀ ਚੰਦ ਚੜਾਤਾ ਹੋਰ?
ਨਹੀਂ ਤਾਂ ਕੁਝ ਨਹੀਂ ਕਰਿਆ ਜੀ।
ਉਹ ਉਹਨਾਂ ਨਾਲ ਸੀਰੀ ਸਪਰੇਅ ਪੀ ਗਿਆ ਉਹ ਥਾਣੇ 'ਚ ਜਾਂਦੇ ਨੇ।
ਅੱਛਾ, ਥਾਣੇ ਜਾਂਦੇ ਆ ਉਹ?
ਹਾਂ ਹਾਂ।
ਉਹ ਨਾ ਨਾ ਜੀ, ਥਾਣੇ ਠੂਣੇ ਨਾ ਭੇਜੋ ਉਹਨਾਂ ਨੂੰ, ਆਪਾਂ ਇੱਥੇ ਹੀ ਨਿਬੇੜ ਨਬੂੜਾਂਗੇ।
ਮੈਂ ਕਹਿ ਤਾ ਇੱਕ ਵਾਰੀ ਤਾਂ ਉਹਨਾਂ ਨੂੰ ਵੀ ਥਾਣੇ ਨਹੀਂ ਜਾਣਾ, ਤੁਸੀਂ ਐਂ ਕਰੋ ਜਲਦੀ ਆ ਜਾਓ ਮੇਰੇ ਕੋਲੇ ਤੇ ਆਪਾਂ ਇੱਥੇ ਹੀ ਨਿਬੇੜ ਲੈਂਦੇ ਆ।
ਉਹ ਮੇਰਾ ਬਾਪੂ ਆ ਮੈਡੀ ਤੋਂ ਆਇਆ ਗਾ, ਮੈਂ ਉਹਨੂੰ ਲੈ ਕੇ ਆਉਣਾ ਕੋਈ ਨੀ।
ਛੇਤੀ ਆ ਜਾਓ, ਛੇਤੀ।
ਹਾਂ, ਆ ਜਾਂਦੇ ਆ, ਕੋਈ ਹੁਣੀ ਆਉਣਾ?
ਹਾਂ, ਹੁਣੀ ਆ ਜਾਓ, ਮਾੜਾ ਮੋਟਾ ਪੈਸਾ ਟੱਕਾ ਕਰਕੇ ਆਪਾਂ ਨਿਬੇੜ ਆ, ਘਰੇ ਹੀ ਆ ਜਾਓ।
ਆਉਣਾ ਆਉਣਾ ਕਿੱਥੇ ਆ? ਬਾਹਰ ਆ ਕੇ ਫਿਰ।
ਓਏ ਇਹਨੂੰ ਕਿੱਥੇ ਟੰਗੀ ਫਿਰਦੇ ਹੋ ਨਾਲ ਓਏ?
ਆ ਜਾਓ, ਆ ਜਾਓ ਜਲਦੀ।
ਇਹ ਕਹਿੰਦਾ ਨਾਲ ਜਾਊਂਗਾ ਮੈਂ।
ਨਾਲ ਕੀ ਮਕਲਾਵਾ ਜਿਹਾ ਹੁਣ ਆਇਆ ਨਾਲ ਇਹ ਆਪੇ ਪਹਿਲੀ
ਕੰਮ ਜਵਾਕਾਂ ਦਾ ਕੀ
ਪਾਏ ਹੋਏ ਸਿਆਪੇ ਛੋਟੇ ਆ ਹੁਣ।
ਕਰਿਆ ਕਰੋ। ਉਹ ਯਾਰ ਮੈਂ ਜਾਣ ਕੇ ਕਰਿਆ ਯਾਰ, ਤੂੰ ਤਾਂ ਮੇਰੇ ਤੇ ਚੜ ਜਾ ਕਰੋ ਯਾਰ।
ਸਿਆਣੇ ਬੰਦੇ ਦੀ, ਸਿਆਣੇ ਬੰਦੇ ਦੀ ਲੋੜ
ਹਾਂ ਤੂੰ ਟੱਟੂ ਦਾ ਸਿਆਣਾ ਓਏ, ਮਰੀ ਜਾਂਦੇ ਨੇ, ਆਓਗੇ ਵੱਡੇ ਸਿਆਣੇ ਹੈ।
ਪਹਿਲੀ।
ਤੇਰੇ ਕਰਕੇ ਹੀ ਹੋਇਆ ਸਾਰਾ ਕੁਝ, ਤੇਰੇ ਕਰਕੇ।
ਓ ਯਾਰ ਮੈਂ ਮੇਰਾ ਜਾਣ ਕੇ ਕਰਿਆ ਯਾਰ। ਆ ਜਾ ਓਏ, ਸੁੱਤਾ ਪਿਆ ਮੈਂਬਰ ਤਾਂ ਹੈ। ਕਿਹੜੇ ਟਾਈਮ ਤੋਂ ਸੌਂ ਗਏ?
ਉਹ ਕਿਹੜਾ ਸ਼ੇਰਾ? ਸਤਿ ਸ੍ਰੀ ਅਕਾਲ। ਡਰਾਈ ਦਿੱਤੇ ਸੀ ਉਹ ਦਿਲ ਪਤਲੇ ਹੁੰਦੇ ਆ ਮੈਂਬਰਾਂ ਦੇ।
ਹੋਰ ਮੈਂਬਰ ਸਾਹਿਬ?
ਠੀਕ ਆ ਭਾਈ, ਠੀਕ ਆ, ਬਹਿ ਜਾਓ।
ਠੀਕ ਹੋ ਭਾਈ?
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ।
ਹਾਂ ਮੈਂਬਰ ਸਾਹਿਬ, ਕਿਵੇਂ ਹੱਤਾ ਭਾਈ?
ਉਹ ਨਿਬੇੜ ਦੀਏ, ਮੈਂ ਕਿਹਾ ਉਹ ਰੌਲਾ ਜਿਹਾ ਤੁਹਾਡਾ।
ਉਹਦਾ ਲੈ ਲੈ ਯਾਰ ਕੰਜਰ ਦੇ, ਨਾਲੇ ਆਪ ਮਰੂ ਨਾਲੇ ਸਾਨੂੰ ਮਰੂ।
ਉਹ ਲੈ ਦੇ ਕੇ ਮਾੜਾ ਮੋਟਾ ਨਿਬੇੜ ਦਿੰਨੇ ਆ।
ਉਹ ਲੈ ਦੇ ਯਾਰ, ਹੁਣ ਦੇਖ ਤਾਂ ਲੈ 13ਵਾਂ ਮਹੀਨਾ ਕਿੱਥੋਂ ਆਉਣਗੇ ਹੈ?
ਉਹ ਥਾਣੇ ਜਾਣ ਨੂੰ ਕਹਿੰਦੇ ਸੀ ਤੇ ਥਾਣੇ ਵਾਗੇ ਫਿਰ ਇੱਥੇ ਭੱਜੇ ਫਿਰੋਂਗੇ।
ਹਾਂ, ਫਿਰ ਤੇਰੀ ਪਾਏ ਹੋਏ, ਫਿਰ ਤੇਰੀ ਪਾਏ ਹੋਏ ਸਿਆਪੇ ਨੇ ਇਹ।
ਥਾਣੇ ਕਹਿੰਦੇ ਜਾਣ ਨੂੰ।
ਉਹ ਕੋਈ ਨਹੀਂ,
ਯਾਰ ਤੂੰ ਤਾਂ ਮੇਰੇ ਤੇ ਚੜ ਜਾ ਕਰ ਯਾਰ, ਮੈਂ ਕੀ ਕਰਿਆ ਯਾਰ?
ਓ ਤੂੰ ਯਾਰ ਚੁੱਪ ਹੋ ਜਾ ਲਿਆ, ਤੂੰ ਚੁੱਪ ਹੋ।
ਉਹ ਚੁੱਪ ਕਰੋ ਯਾਰ, ਆਪਾਂ ਇੱਥੇ ਹੀ ਨਿਬੇੜ
ਉਹ ਬਸ ਯਾਰ
ਥੋੜੇ ਘਣੇ ਲਾ ਦੇ ਕੇ ਨਿਬੇੜ ਮੈਂ ਭਰਾ।
ਲੈਂਦੇ ਆ ਹੁਣ।
ਉਹ ਗੱਲ ਉਹੀ ਆ, ਉਹਨਾਂ ਨੂੰ ਵੀ ਮੈਂ ਕਿਹਾ ਸੀ।
ਪੁੱਛ ਲੈ ਭਾਈ ਕਿੰਨੇ ਲੈਣਗੇ ਫਿਰ?
ਕੋਈ ਨਹੀਂ, ਮੈਂ ਕਰ ਤੂੰ ਬੈਠਾ, ਤੂੰ ਘਬਰਾ ਨਾ।
ਕਿੰਨੇ ਲੈਣਗੇ?
ਉਹਦਾ ਫਾਹਾ ਵੱਢ ਬਾਈ ਯਾਰ, ਉਹਦਾ ਫਾਹਾ
10-20 ਹਜ਼ਾਰ ਜਿਹੜਾ ਦਿੰਦੇ ਆ ਦੇ ਦਿੰਦੇ ਆ ਭਾਈ, ਹੋਰ ਕੀ ਹੈ।
ਤੂੰ ਤਾਂ ਕੋਈ ਨੀ, ਕੋਈ
ਵੱਢ ਪਰੇ, ਜਿੰਨੇ ਦਿਨ ਮੰਗਦੇ ਆ ਦੇ ਦੇ।
ਆਹੋ, 10-20 ਹਜ਼ਾਰ ਦੇ ਦਿਆਂਗੇ ਹੁਣ, ਹੋਰ ਕਿੱਥੋਂ ਦੇਵਾਂਗੇ?
ਨੀ, ਕੋਈ ਨੀ, ਚੰਗਾ ਘਬਰਾ ਨਾ।
ਇੰਨੇ ਕੁ ਦਾ ਬੰਦਾ ਸੀ ਉਹ।
ਹੁਣ ਲੱਖ ਰੁਪਏ ਕਿੱਥੋਂ ਲਿਆ ਕੇ ਦੇ ਦਈਏ?
ਫਿਰ 80,000 ਪਹਿਲਾਂ ਵੀ ਖਾਈ ਬੈਠਾ ਉਹ ਕਿੱਧਰ ਗਿਆ?
ਜਦੋਂ ਰਲਿਆ ਸੀਗਾ।
80,000 ਉਦੋਂ ਲੈ ਗਿਆ ਪਹਿਲਾਂ, ਕਹਿੰਦਾ ਪਹਿਲਾਂ ਲਊ ਫੇਰ ਘਰੇ ਵੜੂ। 80 ਉਦੋਂ ਲੈ ਗਿਆ, ਫਿਰ ਭਾਈ ਉਹ ਬੂਟੇ ਸੇਠ ਤੋਂ ਚਾਹ ਗੁੜ ਦਵਾਇਆ
ਠੀਕ ਹੈ,
ਦਬਾਇਆ ਜੀ, ਦਬਾਇਆ ਬੰਦਾ।
ਹੈ।
ਦਵਾਏ। ਅੱਛਾ ਜੀ,
ਤੇ ਹੁਣ ਆ ਹੁਣ ਬਾਂਝਾ ਹੁਣ ਕੱਢ ਤਾਂ ਭਾਈ 10-20 ਹਜ਼ਾਰ ਜੋਗਰੇ ਹੈਗੇ, ਇੰਨੇ ਕੁ ਦੇ ਦਿਆਂਗੇ, ਦੇਖ ਵੱਧ ਤਾਂ ਨਹੀਂ ਹੈਗੀ।
ਦੇਖੋ ਮੈਨੂੰ ਫੋਨ ਕਰਿਆ ਸੀ ਤੇ ਉਹ ਬਈ 1.5 ਲੱਖ ਕਹਿੰਦੇ ਆ।
ਹਾਂ, ਡੇਢ ਤਾਂ ਬਾਹਲਾ।
ਡੇਢ ਤਾਂ ਮੈਂ ਬਾਲਾ, ਤੂੰ ਥੋੜਾ ਹੋਰ ਘਟਾ ਲਾ, ਕੋਈ ਨਹੀਂ, ਘਟਾ ਲਾ।
1.5 ਲੱਖ ਨੂੰ ਪਲਾਟ ਲਿਆਗਾ।
ਨਹੀਂ ਚੱਲ ਆਪਾਂ
ਹਾਂ, ਮੈਨੂੰ ਪਤਾ ਭਾਈ ਹੋਇਆ ਵੀ ਉਹਨੂੰ ਕੱਖ ਨਹੀਂ ਹੋਇਆ।
ਇਹ ਵੀ
ਉਹ ਜਾਂ ਕਹਿੰਦਾ ਸੀ ਨੈਣਾ ਦੇਵੀ ਤੇ ਜਾਣ ਨੂੰ, ਮੈਂ ਜਾਣ ਨਹੀਂ ਦਿੱਤਾ। ਕਰਿਆ ਤਾਂ ਉਹਨੇ ਢੰਗ ਹੀ ਹੈ, ਕਰਿਆ ਤਾਂ ਉਹਨੇ ਢੰਗ ਹੀ ਹੈਗਾ।
ਉਹ ਤੁਹਾਡੇ ਜੁੰਮੇ ਪੈ ਜਾਣਾ ਉਹ। ਚਲੋ ਕਿਵੇਂ ਆ, ਜਿਹੜਾ ਕੁਛ ਹੁਣ ਹੋ ਗਿਆ ਹੋ ਗਿਆ, ਆਪਾਂ ਨਿਬੇੜਾ ਕਰ ਲਈਏ।
ਹਾਂ
ਤੂੰ ਨਿਮੇੜ ਦੇ ਮੈਂਬਰਾ, ਕਿੰਨੇ ਚ ਮਰਜ਼ੀ ਨਿਮੇੜ ਦੇ।
ਚੱਲ ਭਾਈ ਨਿਮੇੜ ਦੇ ਫਿਰ।
ਉਹ ਡੇਢ ਕਹਿੰਦੇ ਆ, ਆਪਦੇ ਮੂੰਹ ਨਾਲ ਡੇਢ ਕਹਿੰਦੇ
ਹਾਂ,
ਨਾ ਭਾਈ ਡੇਢ ਤਾਂ ਨਹੀਂ ਹੈਗਾ, ਦੇਖ ਡੇਢ ਤਾਂ ਬਾਹਲਾ ਹੈਗਾ।
ਆ।
ਉਹਨਾਂ ਦਾ ਡੇਢ ਨਹੀਂ, ਇਹਦਾ 50 ਨਹੀਂ, ਤੂੰ ਲੱਖ ਚ ਨਿਮੇੜ ਦੇ, ਚੱਲ ਛੱਡ ਪਰੇ ਗੱਲ।
ਹਾਂ, ਉਹ ਲੱਖ ਵੀ ਬਾਹਲਾ ਹੈ।
ਉਹ ਕੋਈ ਨਹੀਂ ਯਾਰ, ਚੱਲ ਮੈਂ ਦੇ ਦੂੰਗਾ,
ਨਹੀਂ ਨਹੀਂ,
ਨਹੀਂ ਜੱਲਾ ਨਿਬੇੜਨਾ ਤਾਂ ਪਊਗਾ ਹੀ ਨਾ ਫਿਰ।
ਮੈਂ ਦੇ ਦੂੰ, ਮੈਂ ਦੇ ਦੂੰਗਾ, ਤੂੰ ਛੱਡ ਪਰੇ।
ਚੱਲ ਲੱਖ ਚ ਕਹਿ ਦਿੰਨੇ ਆਪਾਂ ਉਹਨਾਂ ਨੂੰ, ਲੱਖ
ਹਾਂ,
ਫਿਰ ਭਾਈ ਮੇਰੇ ਕੋਲ ਤਾਂ ਹੈ ਨਹੀਂ, ਤੂੰ ਦੇ ਦੇ
ਚ।
ਉਹ ਮੈਂ ਦੇ ਦੂੰਗਾ, ਲਈ ਫਿਰਦਾ, ਮੈਂ ਦੇ ਦੂੰਗਾ।
ਮੈਨੂੰ ਤਾਂ। ਫਿਰ
ਹੁਣ ਤਾਂ ਤੂੰ ਕਹਿਣਾ ਮੈਂ ਦੇ ਦੂੰਗਾ, ਬਾਅਦ ਚ ਮੁੜ ਕੇ ਕਹੇਗਾ ਮੇਰੇ ਪੈਸੇ ਦਿਓ।
ਉਹ ਜਾਰੀ ਆ ਜਾਨੇ ਨਾਲ, ਤੁਹਾਡੇ
ਜਾਰੀ
ਦੇਖ ਲਾ ਓਏ, ਐ ਹੁੰਦਾ ਲੜਦਾ ਸੀ ਉਦੋਂ।
ਵਾਲੀਆਂ ਜਾਰੀਆਂ ਨਹੀਂ ਹੈਗੀਆਂ।
ਹਾਂ ਲੜਦਾ ਸੀ ਉਦੋਂ।
ਹਾਂ, ਤੁਹਾਡੇ ਵਾਲੀਆਂ ਜਾਰੀਆਂ ਨਹੀਂ ਹੈਗੀਆਂ।
ਤੇਰਾ ਦਿਖਾ ਦੇਖੋ ਕਿੱਥੇ ਆ
ਮੁੜ
ਉਹ
ਤੇਰਾ।
ਕੇ ਇਹੀ ਦਿਖਾਊ ਤੈਨੂੰ।
ਨਾ ਉਹ ਤੇਰੇ
ਤੁਸੀਂ ਯਾਰ ਪਹਿਲਾਂ, ਤੁਸੀਂ ਪਹਿਲਾਂ ਆਹ ਨਿਬੇੜੋ ਗੱਲ, ਬਾਅਦ ਚ ਕਰਿਓ ਯਾਰੀਆਂ ਯੂਰੀਆਂ ਦੀ ਗੱਲ।
ਹਾਂ,
ਆ ਜਿਹੜਾ ਇਹਦੇ ਨਾਲ ਹੁੰਦਾ ਸੀ, ਉਹ ਉਹਨੂੰ ਮਲੰਗ ਲੈ ਕੇ ਜਾਂਦਾ ਸੀ।
ਪੈਸੇ ਪੂਸੇ ਦੀ ਕੋਈ ਗੱਲ ਨਹੀਂ ਮੈਂਬਰਾ।
ਹਾਂ
ਆਉਣੋਂ ਹੀ ਹਟ ਗਿਆ।
ਹਾਂ ਹਾਂ,
ਹਾਂ, ਉਹ ਤੋਂ ਲੈ ਲੈ 50,000 ਹੀ ਲੈ ਲੈ ਹੁਣ।
ਉਦੋਂ ਟੱਕੇ ਵਾਇਆ ਉਹ ਪਿੱਛੇ ਜੀ।
ਹੈ ਉਹ ਛੱਡ ਕੇ ਉੱਡ ਗਿਆ ਹੁਣ ਕੱਲੇ ਨੂੰ।
ਚੱਲ ਕੋਈ ਨਹੀਂ, ਚੱਲ ਤੂੰ ਮੇਰੀ ਗੱਲ ਸੁਣ।
ਚਲੋ ਆਪਾਂ ਨਿਬੇੜਾ ਕਰਦੇ ਹਾਂ ਹੁਣ, ਲੱਖ ਚ ਨਿਬੇੜ ਦਈਏ।
ਹਾਂ, ਆ ਚੱਕ ਤੂੰ, ਮੈਂ ਪੈਸੇ ਮੈਂਬਰ ਨੂੰ ਫੜਾ ਦੇਣਾ, ਤੁਸੀਂ
ਨਵੇੜ ਦੇ ਭਾਈ ਪਰੇ ਗਲ ਫਾਹਾ ਲਾ ਯਾਰ।
ਹਾਂ
ਚੁੱਪ ਰਹੋ। ਤੇ ਆ ਚੱਕ ਮੈਂਬਰਾ, ਆ ਲੈ ਪੂਰਾ ਲੱਖ ਹੈ, ਲੱਖ ਹੈ, ਗਿਣ ਲਾ ਤੂੰ, ਹੱਥ ਮਾਰਨਾ ਮਾੜਾ ਜਿਹਾ।
ਕਿੰਨਾ ਲੱਖ? ਉਹ ਗਿਣੀ ਬਸ ਤੂੰ ਗਿਣੀ ਹੋਣਗੇ, ਉਹ ਗਿਣੀ ਹੋਣਗੇ।
ਆ ਰਾਵੜ ਚੜਾ ਦੇ, ਰਾਵੜ ਚੜਾ ਲਾ।
ਹਾਂ, ਰਾਵਣ ਚੜਾ ਲਾ। ਇੱਕ ਐ ਕਰੀ, ਮਾੜਾ ਲਿਖਤ ਲਿਖਿਆ ਕਰਨੀ, ਕੱਲ ਨੂੰ ਫੇਰ ਮਾਂਜਾ ਜਾਵੇ ਗਰੀਬ
ਠੀਕ ਹੈ।
ਆਓ ਕਿਤੇ ਭਾਈ
ਬੰਦਾ।
ਨਾ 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 ਨਾ, ਤੁਸੀਂ ਫਿਕਰ ਨਾ ਕਰੋ, ਮੈਂ ਹੈਗਾ ਨਾ।
ਮੁੱਕਰ ਜਾਣ ਕੱਲ ਨੂੰ ਉਹ। ਹਾਂ
ਹਾਂ,
ਬਸ ਤੁਹਾਡੇ ਤੇ ਸਿੱਟੀ ਸਾਰੀ ਗੱਲ ਹੁਣ ਹੈ।
ਤੇਰੇ ਤੇ ਗੱਲ ਹੈ ਮੈਂਬਰ ਹੁਣ।
ਠੀਕ ਹੈ ਠੀਕ ਹੈ ਠੀਕ ਹੈ, ਤੁਸੀਂ ਡਰੋ ਨਾ, ਬਸ ਗਿਣੇ ਤਾਂ ਹੈਗੇ ਨਾ।
ਹੋਰ ਗਿਣਿਆ ਜੇ ਕਾਪੀ ਸਾਡੇ ਜੇ
ਗਿਣਿਆ
ਠੀਕ
ਇਹ ਆਡੀ ਪਾਈ ਹੋਈ ਆ ਲੱਖ।
ਪੂਰਾ। ਹਾਂ,
2 ਲੱਖ ਚ ਪੈ ਗਿਆ ਮੈਨੂੰ ਤਾਂ ਕੰਜਰ ਦਾ।
ਚੱਲ ਕੋਈ ਨਹੀਂ, ਚੱਲ
ਉਹ ਚੱਲ ਨਿਬੇੜਾ ਹੋ ਗਿਆ ਹੁਣ ਤੁਹਾਡਾ।
ਨਾਲੇ ਆਦ ਵਿਚਾਲੇ ਮੇਰਾ ਫੇਰ ਰਹਿ ਗਿਆ, ਮੈਨੂੰ ਬੰਦਾ ਹੋਰ ਭਾਲਣਾ ਪਊ ਹੈ।
ਚੱਲ ਕੋਈ ਨਹੀਂ, ਪਾਲ ਲਾਂਗੇ, ਹੈਗਾ ਇੱਕ ਮੁੰਡਾ ਮੈਂ ਰਖਾਊਂਗਾ।
ਚੱਲ ਫਿਰ ਠੀਕ ਆ ਜੀ,
ਚਲੋ ਜੀ, ਠੀਕ ਹੈ ਜੀ,
ਠੀਕ ਹੈ ਜੀ, ਠੀਕ ਹੈ ਜੀ,
ਚਲੋ ਠੀਕ ਹੈ ਫਿਰ ਮੈਂਬਰ ਸਾਹਿਬ ਹੈਂ।
ਠੀਕ ਆ, ਸਤਿ ਸ੍ਰੀ
ਓਕੇ ਜੀ,
ਠੀਕ ਆ, ਆ ਗਿਆ ਹੁਣ
ਅਕਾਲ।
ਠੀਕ ਆ ਚੰਗਾ।
ਤੁਹਾਡੇ ਸਿਰ ਤੇ ਰਹੀ ਗੱਲ।
ਠੀਕ ਹੈ। ਨਾ ਨਾ, ਤੁਸੀਂ ਫਿਕਰ ਨਾ ਕਰੋ ਜੀ।
ਹਾਂ ਚੱਲ ਆਪੇ ਉਹਨਾਂ ਪਹੁੰਚਦੇ ਕਰਦੀ ਹੁਣ।
ਠੀਕ ਹੈ ਜੀ।
ਠੀਕ ਹੈ ਠੀਕ ਹੈ, ਮੈਂ ਲਿਖਤ ਲਿਖਿਆ ਕਰ ਲੂੰਗਾ। ਭੋਲੇ ਆਪਾਂ ਤੁਹਾਡਾ ਉਹ ਕੇਸ ਨਿਬੇੜਤਾ,
ਕਿਵੇਂ ਨਵੇੜਿਆ ਜੀ ਮੈਂਬਰ ਸਾਹਿਬ?
80 ਚ ਨਿਬੇੜਤਾ।
80 ਚ?
ਹਾਂ, ਉਹ ਆਏ ਸੀ ਮੇਰੇ ਕੋਲੇ, ਬਾਹਲਾ ਉਹ ਕਰਨ ਲੱਗ ਗਏ।
ਉਹ ਲੱਖ,
ਮੈਂ ਕਿਹਾ ਚਲੋ
ਉਹ ਲੱਖ ਤਾਂ ਕਰਾਉਣ ਦੇ ਜੀ, ਜਵਾਕ ਨਿਆਣੇ ਆ, ਤੁਹਾਨੂੰ ਪਤਾ ਤਾਂ ਹੈਗਾ ਗਾ ਜੀ।
ਚੱਲ ਕੋਈ ਗੱਲ ਨਹੀਂ, 80 ਬਹੁਤ ਹੈ।
80 ਕਾਹਨੂੰ ਬਹੁਤ ਆ ਜੀ, ਲੱਖ ਰੁਪਈਆ ਤਾਂ ਖਿੱਚ ਖਿਚਾ ਕੇ ਕਰਾਉਣ ਦੇ, ਅੱਜ ਕੱਲ੍ਹ ਮਹਿੰਗਾਈ ਦਾ ਜ਼ਮਾਨਾ ਜੀ।
ਉਹ ਚਲੋ ਇੰਨਾ ਤਾਂ ਬਹੁਤ ਆ ਹੁਣ, ਤੇ ਸਾਨੂੰ ਖਿੱਚੀ ਫਿਰਦੇ ਨਾ ਦੋਨੇ, ਸਾਨੂੰ ਦੋਨਾਂ ਪਾਸੇ ਤਰ੍ਹਾਂ ਦਾ ਰੱਖਣਾ ਪੈਂਦਾ ਨਾ।
ਅੱਛਾ ਜੀ।
ਹਾਂ ਚੱਲ ਤੁਸੀਂ ਹਾਂ ਲੈ ਜਿਓ ਮੈਥੋਂ ਪੈਸੇ ਫੜ ਕੇ।
ਚੱਲ ਦੇਖ ਲਓ ਜੀ, ਤੁਹਾਡੀ ਮਰਜ਼ੀ ਹੈ ਜਿਵੇਂ ਕਹੇ ਤਾਂ।
ਚੱਲ ਠੀਕ ਆ ਜੀ, ਆ ਜਾਂਗੇ। ਮੈਂ ਜਵਾਕਾਂ ਨੂੰ ਲਿਆਉਂਗਾ ਉਹਦੇ ਨਾਲ ਫਿਰ, ਇਹ ਇਕੱਲਾ ਨਹੀਂ ਆਉਂਦਾ ਜੀ।
ਠੀਕ ਆ, ਠੀਕ ਆ, ਆ ਜਾਓ।
ਚੰਗਾ ਜੀ ਮੈਂਬਰ ਸਾਹਿਬ, ਧੰਨਵਾਦ।
ਓਕੇ ਜੀ। ਚੱਲ ਮੈਂਬਰਾ, ਆਪਾਂ ਪਹਿਲਾਂ ਆਪਦਾ 20,000 ਕੱਢ ਸਾਈਡ ਤੇ। ਉਹਨਾਂ ਨੂੰ ਤਾਂ 80 ਕਿਹਾ, ਦੇ ਕੇ ਆਪਾਂ ਨੂੰ ਲੱਖ ਗਏ ਨੇ। ਆਹ ਰਹਿ ਗਿਆ ਮੈਂਬਰਾ ਤੇਰਾ 20,000। ਸਰਕਾਰ ਤਾਂ ਗ੍ਰਾਂਟ ਖਾਣ ਨੀ ਦਿੰਦੀ ਆਪਾਂ ਨੂੰ, ਐਂ ਪੂਰੇ ਕਰਨੇ ਪੈਣਗੇ ਜਿਹੜੇ ਮੈਂਬਰੀ ਤੇ ਲਾਏ ਨੇ। ਲੋਕ ਖਾਣ ਨਹੀਂ ਦਿੰਦੇ, ਨਾ ਸਰਕਾਰ ਖਾਣ ਦੇਵੇ। ਆਹ ਲੈ 20 ਆਪਾਂ ਅੱਡ ਕੱਢ ਲਿਆ ਆਪਦਾ, ਆਹ ਰਹਿ ਗਿਆ ਉਹਨਾਂ ਦਾ 80। ਜਦੋਂ ਆਏ ਦੇ ਦਾਂਗੇ ਭਾਈ। ਫੋਨ ਤਾਂ ਕਰ ਹੀ ਦਿੱਤਾ ਵੀ 80 ਚ ਨਿਬੇੜਿਆ ਤੁਹਾਡਾ। ਚੱਲ ਇੰਨੇ ਪਿੰਡ 'ਚ ਗੇੜਾ ਮਾਰੇ ਆਉਣੇ ਆ, ਇਹੋ ਜਿਹੇ ਕੇਸ ਤਾਂ ਰੋਜ਼-ਰੋਜ਼ ਹੀ ਆਉਣਾ।